ਦੀ ਮੈਂ ਲੱਖ ਲੱਖ ਵਧਾਈਆਂ ਦਿੰਨੀ ਆ ਕਿਰਪਾ ਕਰਨ ਬਾਬਾ ਜੀ ਸਮੂਹ ਵਾਸੀਆਂ ਦੇ ਉੱਤੇ ਆਪਣਾ ਮਿਹਰਪਰਾ ਹੱਥ ਰੱਖਣ ਚੜ੍ਹਦੀ ਕਲਾ 'ਚ ਰੱਖਣ ਨਾਮ ਸਿਮਰਤ ਸਦਕ ਦੀ ਦਾਤ ਨਾਲ ਸਦਾ ਨੇ ਹਾਲ ਕਰਨ ਜਿਹੜਾ ਸ਼੍ਰੀ ਕਾਰਤਕ ਸਿੰਘ ਵੱਲੋਂ ਭਗਵੰਤ ਮਾਨਜੂ ਨੂੰ ਸੁਲਤਾਨਪੁਰ ਲੋਧੀ ਦੇ ਕੇਸ 'ਚ ਜੋ ਦੋਸ਼ੀ ਕਰਾਰ ਦਿੱਤਾ ਹੈ ਜੀ ਕੀ ਲੱਗਦਾ ਕੀ ਸਜ਼ਾ ਬੰਦੀ ਆ ਜੀ ਦੇਖੋ ਜੀ ਬਹੁਤ ਵੱਡਾ ਗੁਨਾਹ ਇਸ ਥਾਂ 'ਚ ਪਹਿਲੇ ਕਾਂਗਰਸ ਪਾਰਟੀ ਦੀ ਇੰਦਰਾ ਗਾਂਧੀ ਨੇ ਕਹਿਰ ਇਥੇ ਵਰਤਾਇਆ ਸੀਗਾ ਜਦ ਸ਼੍ਰੀ ਅਕਾਲ ਤਖਤ ਸਾਹਿਬ ਮਹਾਰਾਜ ਦੇ ਉੱਤੇ ਹਮਲੇ ਹੋਏ ਸੀਗੇ ਤੇ ਪੰਜਾਬ ਦੇ ਇਤਿਹਾਸ ਦੇ ਬਾਅਦ ਜੇ ਦੂਜੀ ਵਾਰੀ ਪੁਲਸ ਬੂਟਾਂ ਦੇ ਨਾਲ ਗੋਲੀਆਂ ਦੇ ਨਾਲ ਗੁਰਦੁਆਰਾ ਸਾਹਿਬ 'ਚ ਜੇ ਹਮਲੇ ਹੋਏ ਅਖੰਡਪੁਰ ਸਾਹਿਬ ਖੰਡਿਤ ਹੋਏ ਤੇ ਉਹ ਵੀ ਗੁਰੂ ਅਨੰਦ ਪਾਤਸ਼ਾਹ ਜੀ ਦੇ ਅਵਤਾਰ ਦੇ ਹਾਰੇ ਨੂੰ ਸਮਰਪਿਤ ਸੁਲਤਾਨਪੁਰ ਲੋਧੀ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਅੰਮ੍ਰਿਤ ਵੇਲੇ ਨਿਥਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਜੇ ਪੰਜਾਬ ਦਾ ਮੁੱਖ ਮੰਤਰੀ ਇੱਕ ਸਿੱਖ ਹੋ ਕੇ ਇਹੋ ਜਿਹਾ ਕਹਿਰ ਇਹੋ ਜਿਹੀ ਕੰਮ ਉਹਦੇ ਅਗਵਾਈ ਦੇ ਥੱਲੇ ਆਪਣੇ ਸੂਬੇ 'ਚ ਆਪਣੇ ਕਰਨ ਗੁਰੂ ਸਾਹਿਬ ਦੇ ਦਿਹਾੜੇ ਦੇ ਦਿਨਾਂ 'ਚ ਤੇ ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਹੈ ਇਸ ਤੋਂ ਵੱਡੀ ਦੁੱਖ ਦੀ ਗੱਲ ਕਿ ਜਦ ਇਹੋ ਜਿਹਾ ਹਾਦਸਾ ਵਾਪਰਿਆ ਆਸਾ ਆਸੀ ਕਿ ਬਹੁਤ ਸਖਤ ਸਨੇਹਾ ਸਰਕਾਰ ਵੱਲੋਂ ਜਾਊਗਾ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਦੇ ਖਿਲਾਫ ਸਖਤੀ ਦੇ ਨਾਲ ਕੋਈ ਕਾਰਵਾਈ ਕੀਤੀ ਜਾਊਗੀ ਤਾਂ ਕਿ ਕਿਸੇ ਦੇ ਕੋਲ ਕੋਈ ਹੋਜੀ ਹਰਕਤ ਕਰਨ ਦੀ ਕਦੇ ਹਿੰਮਤ ਨਾ ਹੋਸੀ ਬਾਹਰ ਵਾਲਿਆਂ ਨੂੰ ਕੀ ਰੋਕੀਏ ਜਦ ਆਪਣੇ ਪੰਜਾਬ ਚ ਹੀ ਆਪਣਾ ਮੁੱਖ ਮੰਤਰੀ ਆਕੂਸ਼ ਕਰਾ ਰਿਹਾ ਲੇਕਿਨ ਹੈਰਾਨੀ ਦੀ ਗੱਲ ਕੀ ਇੰਨੇ ਦਿਨਾਂ ਦੇ ਬਾਅਦ ਇੱਕ ਵੀ ਕਾਰਵਾਈ ਨਾ ਹੋਣ ਦੇ باوجود ਜਦ શ્રી ਅਕਾਲਤਖਬ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਪ ਇਹਦੀ ਤਹਿਕੀਕਾਤ ਕਰਾ ਕੇ ਇਹ ਸਾਰੀ ਜਾਂਚ ਪੇਸ਼ ਕੀਤੀ ਉਹਦੇ ਬਾਅਦ ਵੀ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਇਸ ਤੋਂ ਹੋਰ ਵੱਧ ਗੈਰ ਧਾਰਮਿਕ ਗੈਰ ਸਿੱਖੀ ਚਿਹਰਾ ਕੀ ਹੋ ਸਕਦਾ ਹੈ ਇੱਕ ਕਾਂਗਰਸ ਦਾ ਆਮ ਆਦਮੀ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਗੱਠਜੋੜ ਬਿਲਕੁਲ ਸਹੀ ਹੈ ਕਿਉਂਕਿ ਦੋਨੋਂ ਹੀ ਐਂਟੀ ਧਰਮ ਐਂਟੀ ਸਿੱਖੀ ਤੇ ਐਂਟੀ ਪੰਜਾਬ ਨੇ ਵੀ ਬੰਦੀ ਸਿੰਘਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਕਿਉਂਕਿ ਕਾਫੀ ਜ਼ਿਆਦਾ ਮੁੱਦਾ ਭੁੱਖਿਆ ਵੀ ਆਇਆ ਤੇ ਤੁਸੀਂ ਵੀ ਆਵਾਜ਼ ਚੁੱਕੀ ਸੀਗੀ ਪਰ ਅਮਿਤ ਸ਼ਾਹ ਹੋਣਾ ਵੱਲੋਂ ਕਾਫੀ ਜੋ ਸਮਾਨ ਨਹੀਂ ਦਿੱਤਾ ਜਾ ਰਿਹਾ ਸਮਾਨ ਨਹੀਂ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ ਮੈਂ ਸਖ ਸ਼ਬਦਾਚੇ ਨਿਖਤੀ ਕਰ دیا۔ ਨਿੰਦਾ ਕਰਦੀਆਂ ਕਿ ਆਸ ਸਿੱਖਾਂ ਦੀ ਸਰਮੋਰ ਸੰਸਥਾ ਜਦ ਦੇਸ਼ ਆਜ਼ਾਦ ਨਹੀਂ ਹੋਇਆ ਸੀ ਸਿੱਖਾਂ ਨੇ ਆਪ ਦੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਜਦ ਹਿੰਦੁਸਤਾਨ ਦੀ ਪਾਰਲੀਮੈਂਟ ਨਹੀਂ ਬਣੀ ਸੀ ਸਿੱਖਾਂ ਨੇ ਆਪਣੀ ਮਿਨੀ ਪਾਰਲੀਮੈਂਟ ਬਣਾ ਲਈ ਸੀ ਤੇ ਅੱਜ ਐਸਜੀਪੀਸੀ ਸਮਾਂ ਮੰਗਦੀ ਆਪਣੇ ਬੰਦੀ ਸਿੱਖਾਂ ਦੇ ਬਾਰੇ ਗੱਲ ਕਰਨ ਵਾਸਤੇ ਤੇ ਕੇਂਦਰ ਦੀ ਸਰਕਾਰ ਨੂੰ ਇੰਨਾ ਸਮਾਂ ਤੱਕ ਨਹੀਂ ਕਿ 4 5 6 7 ਵਾਰੀ ਸਮਾਂ ਮੰਗਣ ਤੋਂ ਬਾਅਦ ਵੀ ਮਿੰਟ ਨਹੀਂ ਦੇ ਸਕਦੇ ਤੇ ਇਹ ਆਪਾਂ ਨੂੰ ਵੈਸੇ ਗੱਲਾਂ ਕਰਦੀਆਂ ਕਰਦੇ ਨੇ ਕਿ ਸਿੱਖਾਂ ਦੇ ਹਿਤਾਸ਼ੀ ਨੇ ਪਰ ਜੇ ਸਿੱਖ ਦੇ ਸਰਮੋਰ ਸੰਸਥਾ ਦੇ ਆਗੂਆਂ ਦੇ ਨਾਲ ਗੱਲ ਕਰਨ ਦਾ ਇਹਨਾਂ ਕੋਲ ਸਮਾਂ ਨਹੀਂ ਹੈ ਬਾਰ-ਬਾਰ ਬੰਦੀ ਸਿੱਖਾਂ ਦੀ ਜਿਹੜਾ ਨੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਅਸੀਂ ਨਹੀਂ ਕੀਤੀ ਸੀ ਇਹਨਾਂ ਨੇ ਜਾਰੀ ਕੀਤੀ ਸੀ ਤਾਂ ਮੰਗ ਰੱਖਦੇ ਸੀ ਇਹਨਾਂ ਨੇ ਮਨਜ਼ੂਰ ਕੀਤੀ ਉਹ ਵੀ ਗੁਰਪੁਰਬ ਦੇ ਪਾਵਨ ਦਿਹਾੜੇ 'ਚ 2019 'ਚ ਤੇ ਕੀ ਜਦ ਨੋਟੀਫਿਕੇਸ਼ਨ ਜਾਰੀ ਕੀਤੀ ਤੇ ਕੇਂਦਰ ਦੀ ਸਰਕਾਰ ਨੇ ਜਾਂਚ ਨਹੀਂ ਕੀਤੀ ਸੀ ਕੀ ਉਹਨਾਂ ਦੇ ਗ੍ਰਹਿ ਮੰਤਰਾਲੇ ਨੇ ਇਹਨਾਂ ਬਾਰੇ ਪਤਾ ਨਹੀਂ ਕੀਤਾ ਸੀ ਜਿਨ੍ਹਾਂ ਨੂੰ ਰਿਹਾ ਕਰਨ ਦਾ ਤੇ ਭਾਈ ਰਾਜੂਆਨਾ ਦੀ ਉਮਰ ਕੈਦ 'ਚ ਬਦਲਣ ਦਾ ਇਹਨਾਂ ਨੇ ਜਿਹੜਾ ਐਲਾਨ ਕੀਤਾ ਸੀ ਤੇ ਸਿੱਖਾਂ ਦੇ ਵਿੱਚ ਖੁਸ਼ੀ ਸੀ ਦੇਖੋ ਆਪਣੇ ਹੀ ਵਾਅਦਿਆਂ ਤੋਂ ਪਿੱਛੇ ਜਦ ਹਟ ਗਏ ਜੇ ਬਾਰ-ਬਾਰ ਗੱਲ ਅਸੀਂ ਚੱਕਦੇ ਆ ਤਾਂ ਫਿਰ ਕੋਰਾ ਜਵਾਬ ਸਾਨੂੰ ਦਿੱਤਾ ਉਹ ਵੀ ਨਵੇਂ ਕਾਨੂੰਨ 'ਚ ਜਿੱਥੇ ਕਹਿੰਦੇ ਹਰੇਕ ਨੂੰ ਇਨਸਾਫ ਮਿਲੇਗਾ ਤੇ ਇਨਸਾਫ ਸ ਬੰਦੀ ਸਿਕਾ ਨੂੰ ਤੇ ਸਿਕਾ ਨੂੰ ਕਿਉਂ ਨਹੀਂ ਮਿਲੇਗਾ ਅੱਜ ਬਿਲਕਸ ਬਾਨੋ ਦੇ ਤੁਸੀਂ ਬੰਦੇ ਛੱਡਦੇ ਅੱਜ ਬਾਬਿਆਂ ਨੂੰ ਤੁਸੀਂ ਗਵਾਂਡ ਦੇ ਸੂਬਿਆਂ ਤੋਂ ਬਾਰ-ਬਾਰ ਪਰੋਲ ਕੀ ਬਾਹਰ ਜਾਦਾ ਤੇ ਅੰਦਰ ਘਟ ਰਹਿੰਦੇ ਨੇ ਰਾਜੀਵ ਗਾਂਧੀ ਦੇ ਕਾਤਲ ਬਾਹਰ ਨਿਕਲ ਗਏ ਤੇ ਸਿਕਾ ਵਾਸਤੇ ਮਾਪਦਨ ਅੱਡ ਕਿਉਂ ਇਹ ਕਾਨੂੰਨ ਦੇ ਦੋਰੇ ਚਿਹਰੇ ਕਿਉਂ ਸਿਖਾ ਵਾਸਤੇ ਇਹ ਕੇਂਦਰ ਨੂੰ ਵੀ ਜਵਾਬ ਦੇਣਾ ਪਊਗਾ ਤੇ ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਰੋਕ ਰਹੇ ਨੇ ਕਿੰਨਾ ਵੱਡਾ ਕੋਰਾ ਝੂਠ ਸ਼ਰਮ ਨਹੀਂ ਆਉਂਦੀ ਆਮ ਆਦਮੀ ਪਾਰਟੀ ਨੂੰ ਇੱਕ ਸੈਂਟੈਂਸ ਰਿਵਿਊ ਬੋਰਡ ਦੇ ਚੇਅਰਮੈਨ ਜਿਨ੍ਹਾਂ ਦੇ ਅਧੀਨ ਉਹ ਅਫਸਰ ਹੈਗੇ ਜਿਨ੍ਹਾਂ ਦਾ ਅਫਸਰ ਸਿਰਫ ਰਿਪੋਰਟਿੰਗ ਦਾ ਕੰਮ ਹੁੰਦਾ ਹੈ ਜਿਹੜਾ ਜੇਲ੍ਹ ਸਿਕੱਤਰ ਹੁੰਦਾ ਹੋ ਸਕਦਾ ਉਹ ਸਿਰਫ ਜੇਲ੍ਹ 'ਚ ਉਹਨਾਂ ਦੇ ਬਿਹੇਵੀਅਰ ਕਿਹੋ ਜਿਹਾ ਰਿਹਾ ਉਹਦੀ ਰਿਪੋਰਟ ਕਰ ਸਕਦਾ ਦੂਜੇ ਪ੍ਰिजन ऑफिसर ਪ੍ਰिजन ਚੇਕੇ ਬਾਰੇ ਆੜੜ ਚੀਜ਼ੇ ਨੂੰ ਦੱਸਦੇ ਨੇ ਉਹ ਸਿਰਫ ਰਿਪੋਰਟ ਕਰਦੇ ਨੇ ਚੇਅਰਮੈਨ ਨੂੰ ਫੈਸਲਾ ਚੇਅਰਮੈਨ ਦਾ ਹੁੰਦਾ ਹੈ ਤੇ ਚੇਅਰਮੈਨ ਸਿੱਧੇ ਕੇਜਰੀਵਾਲ ਦੇ ਥੱਲੇ ਆਉਂਦਾ ਹੈ ਤੇ ਚੇਅਰਮੈਨ ਦੇ ਕੋਲ ਇਹ ਹੀ ਤਾਕਤ ਹੁੰਦੀ ਹੈ ਕਿ ਪਾਵੇਂ ਥੱਲੇ ਦੇ 6 ਅਫਸਰ ਜੋ ਮਰਜ਼ੀ ਕਹਿਣ ਉਹਨੂੰ ਓਵਰਰੋਲ ਕਰ ਸਕਦਾ ਹੈਗਾ ਲੇਕਿਨ ਪ੍ਰੋਫੈਸਰ ਦਵਿੰਦਰ ਪਾਸ ਸਿੰਘ ਪੂਰਨ ਜਿਨ੍ਹਾਂ ਦੀ ਨਾ ਸਿਹਤ ਹੈਗੀ ਨਾ ਮਾਨਸਿਕ ਅਵਸਥਾ ਹੈ ਕਿ बार-बार ਗੋਹਾਰ ਸਿੱਖ ਕੌਮ ਲਾ ਰਿਹਾ ਹੈ ਕਿੱ ਕੱਲੇ ਇੱਕ ਸਾਈਨ ਦੇ ਨਾਲ ਉਹ ਆਪਣੇ ਘਰ ਜਾ ਸਕਦੇ ਇੱਕ ਬੰਦੀ ਸਿੱਖ ਸਾਡਾ ਰਿਹਾ ਹੋ ਸਕਦਾ ਹੈ ਲੇਕਿਨ ਨਾ ਸਾਡਾ ਸਿੱਖ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਸਿੱਖ ਇਤਿਸ਼ੀ ਕਹਿਣ ਵਾਲਾ ਤੇ ਨਾ ਹੀ ਇੱਕ ਮੌਕਾ ਮੰਗਣ ਵਾਲਾ ਉਹ ਕੇਜਰੀਵਾਲ ਇਹ ਸਿੱਖਾਂ ਦੇ ਕਿੰਨੇ ਐਂਟੀ ਨੇ ਇਸ ਗੱਲ ਤੋਂ ਹੀ ਸਾਬਿਤ ਹੁੰਦਾ ਹੈ ਕਿ ਪਹਿਲੇ ਪ੍ਰੋਫੈਸਰ ਅਦਵਿੰਦਰਪਾਲ ਸਿੰਘ ਪੁੱਲਰ ਦੀ ਇਹਨਾਂ ਦੀ ਰਿਹਾਈ ਰੋਕਦੇ ਨੇ ਤੇ ਫਿਰ ਲੋਕਾਂ ਦੇ ਸਾਹਮਣੇ ਆ ਕੇ ਝੂਠ ਵੀ ਮਾਰਦੇ ਨੇ ਸੋ ਜਿੰਨੀ ਦਿੱਲੀ ਦੀਆਂ ਪਾਰਟੀਆਂ ਨੇ ਭਾਵੇਂ ਕਾਂਗਰਸੀਆਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ 'ਤੇ ਹਮਲੇ ਕੀਤੇ ਭਾਵੇਂ ਆ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਸਾਡੇ ਬੰਦੀ ਸਿੱਖ ਨੂੰ ਰਿਵਾ ਕਰ ਸਕਦੇ ਲੇਕਿਨ ਨਹੀਂ ਕਰ ਰਹੇ ਤੇ ਪਾਵੇਂ ਉਹ ਸੂਬੇ ਦੀ ਉਹ ਦੇਸ਼ ਦੀ ਭਾਜਪਾ ਦੀ ਸਰਕਾਰ ਜਿਹੜਾ ਸਾਡੇ ਬੰਦੀ ਸਿੱਖਾਂ ਦੇ ਕੀਤੇ ਹੋਏ ਵਾਅਦਾ ਤੋਂ ਵੀ ਪਿੱਛੇ ਭੱਜ ਰਹੀ ਹੈਗੀ ਇਹ ਸਭ ਪੰਜਾਬ ਵਿਰੋਧੀ ਸਿੱਖ ਵਿਰੋਧੀ ਇਹ ਕੇਂਦਰ ਦਿੱਲੀ ਦੀ ਸਰਕਾਰਾਂ ਹੋਏਗੇ ਇਹ ਪੰਜਾਬ ਦੀ ਸਗੀਆਂ ਕਦੇ ਨਹੀਂ ਨਾ ਸਗੀਆਂ ਨਾ ਹੋ ਸਕਦੀਆਂ ਭਗਵਾਨ ਦਮਨ ਜੀ ਵੱਲੋਂ ਕਹਿਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ